ਪਰ ਤੁਸੀਂ ਘਰੇ ਜਾ ਕੇ ਇਹ ਚੈਪਟਰ ਜਿਹੜਾ ਆ ਸੈਮੂਅਲ ਵਾਲਾ, ਇਹ ਤੁਸੀਂ ਜ਼ਰੂਰ ਪੜ੍ਹਿਓ। ਜਿੱਥੇ ਦਾਊਦ ਦੀ ਅਨੋਇੰਟਿੰਗ ਦੇ ਬਾਰੇ ਚ ਲਿਖਿਆ ਨਾ, ਉੱਥੇ ਇੱਕ ਹੋਰ ਚੀਜ਼ ਬਹੁਤ ਧਿਆਨ ਦੇਣ ਯੋਗ ਆ। ਜਦੋਂ ਤੁਸੀਂ ਘਰੇ ਜਾ ਕੇ ਪੜ੍ਹੋਗੇ ਤਾਂ ਫਿਰ ਤੁਹਾਨੂੰ ਸਮਝ ਆਊਗੀ। ਤਾਂ ਉੱਥੇ ਇਹ ਵੀ ਲਿਖਿਆ ਆ, ਕਹਿੰਦਾ ਜਦੋਂ ਦਾਊਦ ਨੂੰ ਅਨੋਇੰਟ ਕਰ ਦਿੱਤਾ ਗਿਆ ਤੇ ਦਾਊਦ ਦੇ ਉੱਤੇ ਆਤਮਾ ਆਉਂਦਾ ਰਿਹਾ। ਤੇ ਉਤੋਂ ਨੈਕਸਟ ਕੀ ਲਿਖਿਆ ਆ? ਕਹਿੰਦਾ ਜਿਹੜਾ ਸ਼ਾਉਲ ਦੇ ਉੱਤੇ ਪਰਮੇਸ਼ਵਰ ਦਾ ਆਤਮਾ ਸੀ, ਉਹਦੇ ਤੋਂ ਹਟਾ ਲਿਆ ਗਿਆ। ਅਗਰ ਤੁਸੀਂ ਚਾਹੁੰਦੇ ਆ ਕਿ ਪਰਮੇਸ਼ਵਰ ਦੀ ਅਨੋਇੰਟਿੰਗ ਤੁਹਾਡੇ ਉੱਤੇ ਕੰਟੀਨਿਊ ਬਣੀ ਰਹੇ, ਪ੍ਰਭੂ ਦਾ ਆਤਮਾ ਤੁਹਾਡੇ ਨਾਲ ਲਗਾਤਾਰ ਸੰਪਰਕ ਵਿੱਚ ਰਹੇ ਔਰ ਗੱਲਾਂ ਕਰਦਾ ਰਹੇ, ਤਾਂ ਸਾਨੂੰ ਪਰਮੇਸ਼ਵਰ ਜੀ ਦੇ ਸੰਪਰਕ ਵਿੱਚ ਔਰ ਪਰਮੇਸ਼ਵਰ ਦੇ ਵਚਨ ਦੇ ਵਿੱਚ ਬਣੇ ਰਹਿਣਾ ਪਊਗਾ। ਹਾਲੇਲੂਇਆ। ਜਦੋਂ ਹੀ ਅਸੀਂ ਪਰਮੇਸ਼ਵਰ ਦੀ ਇੱਛਾ ਦੇ ਵਿਰੁੱਧ ਹੋਏ, ਉਦੋਂ ਹੀ ਪਰਮੇਸ਼ਵਰ ਨੇ ਸਾਡੀ ਜਗ੍ਹਾ ਕਿਸੇ ਹੋਰ ਨੂੰ ਅਪੁਆਇੰਟ ਕਰ ਲੈਣਾ ਆ ਔਰ ਸਾਡੀ ਅਨੋਇੰਟਿੰਗ ਜਿਹੜੀ ਆ ਉਹ ਪਿੱਛੇ ਹਟਾ ਦੇਣੀ ਆ ਔਰ ਕਿਸੇ ਹੋਰ ਨੂੰ ਪਰਮੇਸ਼ਵਰ ਨੇ ਉੱਚਾ ਕਰਨ ਦੇ ਲਈ ਜਿਹੜਾ ਆ ਚੁਣ ਲੈਣਾ ਆ। ਹਾਲੇਲੂਇਆ। ਇਸ ਲਈ ਬਹੁਤ ਧਿਆਨ ਰੱਖਣਾ ਆ, ਕਿਉਂਕਿ ਜਦੋਂ ਅਨੋਇੰਟਿੰਗ ਆਉਂਦੀ ਆ, ਵੈਰੀ ਵੀ ਆਪਣੀਆਂ ਸਕੀਮਾਂ ਜਿਹੜੀਆਂ ਆ ਉਹ ਤੇਜ਼ ਕਰ ਦਿੰਦਾ ਆ। ਪਰ ਪਰਮੇਸ਼ਵਰ ਦੀ ਅਨੋਇੰਟਿੰਗ ਸਾਡੀ ਪ੍ਰੋਟੈਕਸ਼ਨ ਕਰਦੀ ਆ। ਇੰਨਾ ਸੁਖਾਲਾ ਨਹੀਂ ਆ ਕਿ ਵੈਰੀ ਸਾਨੂੰ ਜਿਹੜਾ ਹਰਾ ਸਕੇ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਦੇ ਜਿਹੜੇ ਅਭਿਸ਼ੇਕ ਆ ਪਰਮੇਸ਼ਵਰ ਜੀ ਦਾ, ਪ੍ਰਭੂ ਦੀ ਜਿਹੜੀ ਅਨੋਇੰਟਿੰਗ ਆ, ਉਹ ਸਾਨੂੰ ਫਤਿਹ ਬਖਸ਼ਦੀ ਆ। ਜਿੱਦਾਂ ਵਚਨ 'ਚ ਲਿਖਿਆ, ਦਾਊਦ ਕੋਈ ਵੀ ਲੜਾਈ ਜਿਹੜੀ ਆ ਉਹ ਨਹੀਂ ਹਾਰਿਆ, ਉਹ ਸਾਰੀਆਂ ਲੜਾਈਆਂ ਦੇ ਵਿੱਚ ਜਿੱਤਦਾ ਸੀ, ਕਿਉਂਕਿ ਪਰਮੇਸ਼ਵਰ ਦਾ ਅਭਿਸ਼ੇਕ ਉਹਦੇ ਉੱਤੇ ਸੀਗਾ। ਔਰ ਕਿਉਂ ਜਿੱਤਦਾ ਸੀ? ਕਿਉਂਕਿ ਉਹ ਪਰਮੇਸ਼ਵਰ ਦੇ ਅਭਿਸ਼ੇਕ ਵਿੱਚ ਬਣਿਆ ਰਿਹਾ, ਪ੍ਰਭੂ ਦੇ ਸੰਪਰਕ ਵਿੱਚ ਬਣਿਆ ਰਿਹਾ। ਉਹ ਆਪਣੇ ਸਾਰੇ ਕੰਮਾਂ ਵਿੱਚ ਪਹਿਲਾਂ ਪਰਮੇਸ਼ਵਰ ਦੀ ਇੱਛਾ ਨੂੰ ਜਾਣਦਾ ਸੀ, ਪ੍ਰਭੂ ਤੋਂ ਪੁੱਛਦਾ ਸੀ, ਫੇਰ ਅੱਗੇ ਵਧਦਾ ਸੀ। ਇਸ ਲਈ ਤੁਸੀਂ ਵੀ ਆਪਣੇ ਜੀਵਨ ਦੇ ਵਿੱਚ ਇਹ ਆਦਤ ਬਣਾਓ ਕਿ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਜਾਓ, ਪਰਮੇਸ਼ਵਰ ਤੋਂ ਪੁੱਛੋ, ਕਹੋ, ਪਾਕ ਰੂਹ ਦੇ ਦੁਆਰਾ ਪਿਤਾ ਪਰਮੇਸ਼ਵਰ ਮੇਰੀ ਅਗਵਾਈ ਕਰੋ। ਔਰ ਫਿਰ ਜਿੱਦਾਂ ਪ੍ਰਭੂ ਦਾ ਰੂਹ ਤੁਹਾਡੀ ਅਗਵਾਈ ਕਰੇ, ਉਦਾਂ ਹੀ ਤੁਸੀਂ ਕਰਿਓ। ਜੇ ਤੁਸੀਂ ਉਹਦੇ ਅਕੋਰਡਿੰਗ ਕਰਨ ਲੱਗ ਗਏ, ਸੱਚੀ ਨਾਕਾਮਯਾਬੀ ਤੁਹਾਡੇ ਜੀਵਨ ਚੋਂ ਹਮੇਸ਼ਾ ਲਈ ਖਤਮ ਹੋ ਜਾਊਗੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਹਾਲੇਲੂਇਆ। ਆਪਾਂ ਦੇਖਦੇ ਹਾਂ ਲੂਕਾ ਦੀ ਕਿਤਾਬ, ਉਹਦਾ 4 ਨੰਬਰ ਅਧਿਆਇ ਔਰ ਉਹਦੀ 18 ਤੇ 19 ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ, ਪ੍ਰਭੂ ਦਾ ਆਤਮਾ ਮੇਰੇ ਉੱਤੇ ਹੈ, ਇਸ ਲਈ ਜੋ ਉਹਨੇ ਮੈਨੂੰ ਮਸਹ ਕੀਤਾ ਭਈ ਗਰੀਬਾਂ ਨੂੰ ਖੁਸ਼ਖਬਰੀ ਸੁਣਾਵਾਂ। ਉਸ ਮੈਨੂੰ ਘੱਲਿਆ ਹੈ ਕਿ ਬੰਧੂਆਂ ਨੂੰ ਛੁੱਟਣ ਅਤੇ ਅੰਨ੍ਹਿਆਂ ਨੂੰ ਵੇਖਣ ਦਾ ਪ੍ਰਚਾਰ ਕਰਾਂ ਤੇ ਕੁਚਲਿਆਂ ਹੋਇਆਂ ਨੂੰ ਛੁਡਾਵਾਂ ਅਤੇ ਪ੍ਰਭੂ ਦੀ ਮਜ਼ਦੂਰੀ ਦੇ ਵਰ੍ਹੇ ਦਾ ਪ੍ਰਚਾਰ ਕਰਾਂ। ਹਾਲੇਲੂਇਆ।
ਇਹ ਸੇਮ ਹੀ ਸ਼ਬਦ ਜਿਹੜੇ ਆ ਯਸਾਯਾਹ 61 ਅਧਿਆਏ ਤੇ ਉਹਦੀ ਪਹਿਲੀ ਤੇ ਦੂਜੀ ਨੰਬਰ ਆਇਤ ਦੇ ਵਿੱਚ ਵੀ ਲਿਖੇ ਗਏ ਆ, ਜਿੱਥੇ ਯਸਾਯਾਹ ਨਬੀ ਦੇ ਦੁਆਰਾ ਨਬੂਵਤ ਕੀਤੀ ਗਈ ਪ੍ਰਭੂ ਯਿਸੂ ਮਸੀਹ ਜੀ ਦੇ ਬਾਰੇ ਵਿੱਚ। ਔਰ ਜਿਹੜੀਆਂ ਆਇਤਾਂ ਆਪਾਂ ਪੜ੍ਹੀਆਂ, ਇਹ ਪ੍ਰਭੂ ਯਿਸੂ ਮਸੀਹ ਜੀ ਨੇ ਹੈਕਲ ਦੇ ਵਿੱਚ ਲਿਖਿਆ ਪੋਥੀ ਫੜ ਕੇ ਖੋਲੀ ਔਰ ਇਹ ਵਾਲੇ ਵਚਨ ਪੜ੍ਹੇ ਔਰ ਪੜ੍ਹ ਕੇ ਫਿਰ ਪੋਥੀ ਨੂੰ ਬੰਦ ਕਰ ਦਿੱਤਾ। ਪਰ ਇੱਥੇ ਆਪਾਂ ਇੱਕ ਚੀਜ਼ ਦੇਖਦੇ ਹਾਂ ਕਿ ਜਦੋਂ ਪਰਮੇਸ਼ਵਰ ਦਾ ਆਤਮਾ ਸਾਡੇ ਉੱਤੇ ਆਉਂਦਾ ਆ ਤਾਂ ਉਹ ਸਾਨੂੰ ਕੀ ਕੰਮ ਕਰਨ ਦੇ ਲਈ ਕਹਿੰਦਾ ਆ। ਪਹਿਲਾਂ ਇਹ ਪ੍ਰਭੂ ਦਾ ਆਤਮਾ ਮੇਰੇ ਉੱਤੇ ਆ, ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਇਸ ਲਈ ਜੋ ਉਹਨੇ ਮੈਨੂੰ ਮਸਹ ਕੀਤਾ। ਤਾਂ ਸਾਨੂੰ ਅਨੋਇੰਟ ਕੌਣ ਕਰਦਾ ਆ? ਪਰਮੇਸ਼ਵਰ ਦਾ ਆਤਮਾ। ਕਿਸ ਕੰਮ ਦੇ ਲਈ? ਭਈ ਗਰੀਬਾਂ ਨੂੰ ਖੁਸ਼ਖਬਰੀ ਸੁਣਾਵਾਂ, ਉਸ ਮੈਨੂੰ ਘੱਲਿਆ ਕਿ ਬੰਧੂਆਂ ਨੂੰ ਛੁੱਟਣ ਅਤੇ ਅੰਨਿਆਂ ਨੂੰ ਵੇਖਣ ਦਾ ਪ੍ਰਚਾਰ ਕਰਾਂ ਤੇ ਕੁਚਲਿਆਂ ਹੋਇਆਂ ਨੂੰ ਛੁਡਾਵਾਂ ਅਤੇ ਪ੍ਰਭੂ ਦੀ ਮਜ਼ਦੂਰੀ ਦੇ ਵਰ੍ਹੇ ਦਾ ਪ੍ਰਚਾਰ ਕਰਾਂ। ਹਾਲੇਲੂਇਆ। ਜਿਹੜੀ ਪਰਮੇਸ਼ਵਰ ਦੀ ਅਨੋਇੰਟਿੰਗ ਆ, ਆਤਮਾ ਦੇ ਦੁਆਰਾ ਜਿਹੜਾ ਮਸਹ ਸਾਡੇ ਉੱਤੇ ਆਉਂਦਾ ਆ, ਉਹ ਇਸ ਲਈ ਨਹੀਂ ਆਉਂਦਾ ਕਿ ਅਸੀਂ ਮਸਹ ਹੋ ਜਾਈਏ ਔਰ ਉਸ ਮਸਹ ਦੇ ਉੱਤੇ ਗੁੱਛੀ ਮਾਰ ਕੇ ਬਹਿ ਜਾਈਏ। ਮਤਲਬ ਅਸੀਂ ਹੀਲ ਹੋ ਜਾਈਏ, ਹੀਲਿੰਗ ਹੋ ਗਈ ਸਾਡੀ ਲਾਈਫ ਦੇ ਵਿੱਚ, ਤੇ ਫਿਰ ਅਸੀਂ ਉਹਦੀ ਟੈਸਟੀਮਨੀ ਕਿਸੇ ਨਾਲ ਨਹੀਂ ਸ਼ੇਅਰ ਕੀਤੀ, ਫਿਰ ਉਸ ਟੈਸਟੀਮਨੀ ਨੂੰ ਦਬਾ ਲਿਆ ਤੇ ਆਪਣੇ ਘਰ ਵਿੱਚ ਬੈਠ ਗਏ, ਜਾਂ ਚਰਚ ਨੂੰ ਆਉਂਦੇ ਰਹੇ ਪਰ ਉਹ ਗਵਾਹੀ ਕਿਸੇ ਨਾਲ ਸ਼ੇਅਰ ਨਹੀਂ ਕੀਤੀ, ਜਾਂ ਕੋਈ ਬਰਕਤ ਪਰਮੇਸ਼ਵਰ ਨੇ ਸਾਨੂੰ ਦਿੱਤੀ ਉਹ ਨਹੀਂ ਸ਼ੇਅਰ ਕੀਤੀ, ਜਾਂ ਕਿੱਦਾਂ ਪਰਮੇਸ਼ਵਰ ਆਪਣੇ ਵਚਨ ਦੇ ਰਾਹੀਂ ਸਾਡੇ ਜੀਵਨ ਦੇ ਵਿੱਚ ਬਲੇਸਿੰਗਸ ਭੇਜਦੇ ਆ, ਸਾਨੂੰ ਪਾਪ ਤੋਂ ਮੁਕਤ ਕਰਦੇ, ਉਹਨਾਂ ਚੀਜ਼ਾਂ ਨੂੰ ਸੁਣਿਆ, ਸਮਝਿਆ, ਪਰ ਆਪਣੇ ਤੱਕ ਸੀਮਤ ਰੱਖ ਲਿਆ, ਪਰ ਕਿਸੇ ਹੋਰ ਨੂੰ ਨਹੀਂ ਦੱਸਿਆ। ਪਰ ਪਰਮੇਸ਼ਵਰ ਦਾ ਆਤਮਾ ਸਾਡਾ ਅਭਿਸ਼ੇਕ ਇਸ ਲਈ ਕਰਦਾ ਆ ਕਿ ਅਸੀਂ ਖੁਸ਼ਖਬਰੀ ਦਾ ਪ੍ਰਚਾਰ ਕਰੀਏ। ਅਗਰ ਤੁਸੀਂ ਆਪਣੀ ਬਿਮਾਰੀ ਤੋਂ ਅੱਜ ਮੁਕਤ ਹੋਣ ਜਾ ਰਹੇ ਆ, ਸਿਰਫ ਇਸ ਲਈ ਨਹੀਂ ਹੋਣ ਜਾ ਰਹੇ ਕਿ ਤੁਸੀਂ ਐਸ਼ ਕਰ ਸਕੋ, ਤੁਸੀਂ ਉਹ ਕੰਮ ਕਰ ਸਕੋ ਜਿਹੜੇ ਤੁਸੀਂ ਨਹੀਂ ਕਰ ਸਕਦੇ ਸੀ, ਕਿ ਜੇ ਤੁਸੀਂ ਬਿਮਾਰ ਸੀ ਤੇ ਤੁਸੀਂ ਵਿਆਹਾਂ 'ਚ ਨੱਚ ਨਹੀਂ ਸਕੇ, ਤੁਸੀਂ ਇਸ ਲਈ ਚੰਗੇ ਕੀਤੇ ਜਾ ਰਹੇ ਕਿ ਹੁਣ ਵਿਆਹਾਂ 'ਚ ਜਾ ਕੇ ਤੁਸੀਂ ਨੱਚਦੇ ਫਿਰੋ, ਜਾਂ ਹੋਰ ਬਹੁਤ ਸਾਰੇ ਕੰਮ ਕਿ ਤੁਸੀਂ ਸਿਨੇਮੇ ਨਹੀਂ ਜਾ ਸਕਦੇ ਸੀਗੇ, ਤੁਸੀਂ ਸ਼ਰਾਬ ਨਹੀਂ ਪੀ ਸਕਦੇ ਸੀ, ਡਾਕਟਰ ਨੇ ਮਨਾ ਕੀਤੀ ਸੀ, ਵੀ ਇਸ ਲਈ ਤੁਹਾਨੂੰ ਚੰਗਿਆਈ ਮਿਲ ਗਈ ਕਿ ਹੁਣ ਤੁਸੀਂ ਰੱਜ ਕੇ ਪੀਓ, ਰੱਜ ਕੇ ਮੂਵੀਆਂ ਦੇਖੋ, ਰੱਜ ਕੇ ਹਾਸੇ ਮਸ਼ਕੂਲੇ ਕਰੋ। ਇਸ ਲਈ ਤੁਹਾਡੀ ਚੰਗਿਆਈ ਨਹੀਂ ਹੋ ਰਹੀ, ਪਰ ਇਸ ਲਈ ਤੁਹਾਡੀ ਚੰਗਿਆਈ ਹੋ ਰਹੀ ਆ ਕਿ ਤੁਸੀਂ ਆਪਣੇ ਬਿਮਾਰੀ ਦੇ ਬਿਸਤਰੇ ਤੋਂ ਉੱਠੋ, ਆਪਣੇ ਬੰਧਨ ਤੋਂ ਨਿਜਾਤ ਪਾਓ ਔਰ ਉਹਨਾਂ ਤੱਕ ਪਹੁੰਚੋ ਜਿਹੜੇ ਬਿਮਾਰ ਆ ਔਰ ਬੰਧਨਾਂ ਵਿੱਚ ਆ, ਔਰ ਉਹਨਾਂ ਨੂੰ ਜਾ ਕੇ ਦੱਸੋ ਕਿ ਜਿਨੇ ਮੈਨੂੰ ਆਜ਼ਾਦ ਕੀਤਾ ਉਹ ਤੈਨੂੰ ਵੀ ਆਜ਼ਾਦ ਕਰਨ ਦੇ ਲਈ ਚਾਹਵੰਦ ਆ। ਹਾਲੇਲੂਇਆ।
ਔਰ ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ, ਤੁਸੀਂ ਮੇਰੇ ਵਰਗੇ, ਸਗੋਂ ਮੇਰੇ ਨਾਲੋਂ ਵੀ ਵੱਡੇ ਕੰਮ ਕਰੋਗੇ। ਤਾਂ ਇੱਥੇ ਪ੍ਰਭੂ ਯੀਸੂ ਮਸੀਹ ਆਪਣੇ ਬਾਰੇ ਵਿੱਚ ਗੱਲ ਕਰ ਰਹੇ ਆ ਕਿ ਉਹਨਾਂ ਦੇ ਉੱਤੇ ਪਰਮੇਸ਼ਵਰ ਦਾ ਮਸਹ ਇਸ ਲਈ ਆ ਕਿ ਗਰੀਬਾਂ ਨੂੰ ਖੁਸ਼ਖਬਰੀ ਸੁਣਾਉਣ ਅਤੇ ਬੰਧੂਆਂ ਨੂੰ ਛੁੱਟਣ ਦਾ ਤੇ ਅੰਨ੍ਹਿਆਂ ਨੂੰ ਵੇਖਣ ਦਾ ਪ੍ਰਚਾਰ ਕਰਨ, ਕੁਚਲਿਆਂ ਹੋਇਆਂ ਨੂੰ ਛੁਡਾਉਣ ਤੇ ਪਰਮੇਸ਼ਵਰ ਦੀ ਮਜ਼ਦੂਰੀ ਦੇ ਵਰ੍ਹੇ ਦਾ ਪ੍ਰਚਾਰ ਕਰਨ। ਸੋ ਸੇਮ ਹੀ ਜੌਬ ਅਸੀਂ ਕਰਨੀ ਹੈ। ਜੋ ਪ੍ਰਭੂ ਯੀਸੂ ਮਸੀਹ ਜੀ ਨੂੰ ਜੌਬ ਕਰਨ ਦੇ ਲਈ ਪਰਮੇਸ਼ਵਰ ਨੇ ਭੇਜਿਆ, ਉਹੀ ਜੌਬ ਸਾਡੇ ਲਈ ਠਹਿਰਾਈ ਗਈ ਆ। ਤਾਂ ਮੈਂ ਤੁਹਾਨੂੰ ਅੱਜ ਰਿਕੁਐਸਟ ਕਰਦੀ ਕਿ ਸਿਰਫ ਉਹ ਹੀ ਆਪਣੇ ਉੱਤੇ ਤੇਲ ਚਸਾਉਣ ਜਿਹੜੇ ਅੱਜ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਇਹ ਵਾਅਦਾ ਕਰਨ ਕਿ ਪ੍ਰਭੂ, ਮੈਨੂੰ ਸ਼ਿਫਾ ਮਿਲੇ, ਚੰਗਿਆਈ ਮਿਲੇ, ਦਲੇਰੀ ਦਾ ਆਤਮਾ ਮਿਲੇ, ਤਾਂ ਮੈਂ ਜਿੱਥੇ ਮੈਨੂੰ ਮੌਕਾ ਮਿਲੇ, ਮੈਂ ਉੱਥੇ ਹੀ ਪ੍ਰਭੂ ਤੇਰਾ ਗਵਾਹ ਬਣ ਜਾਵਾਂ ਔਰ ਤੇਰੀ ਗਵਾਹੀ ਨੂੰ ਪੂਰਾ ਕਰਾਂ, ਪ੍ਰਗਟ ਕਰਾਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਔਰ ਮਸਹ ਪ੍ਰਾਪਤ ਕਰਨ ਦੇ ਬਾਅਦ, ਮਸਹ ਦਾ ਤੇਲ ਲਗਾਉਣ ਦੇ ਬਾਅਦ ਦੇ ਵਿੱਚ ਅਸੀਂ ਇੱਕ ਹੋਰ ਕੰਮ ਕਰਨਾ। ਲਿਖਿਆ, ਪ੍ਰਭੂ ਦੀ ਮਜ਼ਦੂਰੀ ਦੇ ਵਰ੍ਹੇ ਦਾ ਪ੍ਰਚਾਰ, ਐਂਡ ਟਾਈਮ ਦੀ ਪ੍ਰੀਚਿੰਗ, ਕਿ ਸਾਨੂੰ ਆਪਣਾ ਲੇਖਾ ਦੇਣਾ ਪੈਣਾ ਆ। ਮਜ਼ਦੂਰੀ ਦੇ ਵਰ੍ਹੇ ਦਾ, ਮਜ਼ਦੂਰੀ ਕੀ ਹੁੰਦੀ ਆ? ਜੋ ਤੁਸੀਂ ਮਿਹਨਤ ਕੀਤੀ ਆ, ਉਸ ਮਿਹਨਤ ਦੇ ਬਦਲੇ ਵਿੱਚ ਜੋ ਤੁਹਾਨੂੰ ਮਿਲਦਾ, ਉਹਨੂੰ ਮਜ਼ਦੂਰੀ ਕਿਹਾ ਜਾਂਦਾ ਆ। ਮਜ਼ਦੂਰ ਕੰਮ ਕਰਦਾ ਹੈ ਤਾਂ ਉਹਨੂੰ ਕੀ ਪ੍ਰਾਪਤ ਹੁੰਦਾ ਆ? ਮਜ਼ਦੂਰੀ। ਕਹਿੰਦਾ ਮਜ਼ਦੂਰ ਆਪਣੀ ਮਜ਼ਦੂਰੀ ਦਾ ਹੱਕਦਾਰ ਆ। ਔਰ ਇਹ ਦੱਸਣਾ ਕਿ ਅਸੀਂ ਪਰਮੇਸ਼ਵਰ ਨੂੰ ਇੱਕ ਦਿਨ ਲੇਖਾ ਦੇਣਾ ਆ, ਹਰ ਗੱਲ ਦਾ ਹਿਸਾਬ ਸਾਨੂੰ ਦੇਣਾ ਪੈਣਾ ਆ। ਇਸ ਲਈ ਆਪਣੀ ਵਹੀ ਖਾਤਾ ਜਿਹੜਾ ਆ, ਉਹ ਇਦਾਂ ਤਿਆਰ ਕਰਨਾ ਕਿ ਉਹਦੇ ਵਿੱਚ ਸਾਡੀ ਜਿਹੜੀ ਲੇਬਰ ਆ, ਉਹ ਕਾਫੀ ਹੋਏ, ਚੋਖੀ ਹੋਏ ਤੇ ਸਜ਼ਾ ਜਿਹੜੀ ਆ, ਉਹ ਖਤਮ ਹੋ ਚੁੱਕੀ ਹੋਵੇ। ਹਾਲੇਲੂਇਆ। ਔਰ ਜਦੋਂ ਤੁਸੀਂ ਇਹਨੂੰ ਯਸਾਯਾਹ 61 ਦੇ ਵਿੱਚ ਪੜ੍ਹੋਗੇ, ਉੱਥੇ ਲਿਖਿਆ ਪਰਮੇਸ਼ਵਰ ਦੇ ਮਨ ਭਾਉਂਦੇ ਵਰ੍ਹੇ ਦਾ ਪ੍ਰਚਾਰ। ਉਹ ਪਰਮੇਸ਼ਵਰ ਦਾ ਫੇਵਰਿਟ ਪੀਰੀਅਡ ਆ ਜਦੋਂ ਪਰਮੇਸ਼ਵਰ ਨੇ ਆਪਣੇ ਲੋਕਾਂ ਨੂੰ ਇਨਾਮ ਦੇਣੇ ਆ। ਹਾਲੇਲੂਇਆ। ਕਿ ਤੁਸੀਂ ਮੇਰੇ ਆਖੇ ਲੱਗੇ, ਤੁਸੀਂ ਮੇਰੇ ਵਚਨ ਦੇ ਅਨੁਸਾਰ ਚੱਲੇ, ਤੁਸੀਂ ਮੇਰੇ ਹੁਕਮਾਂ ਨੂੰ ਮੰਨਿਆ, ਤੁਸੀਂ ਮੇਰੇ ਕੰਮ ਨੂੰ, ਮੇਰੀ ਬਾਦਸ਼ਾਹਤ ਨੂੰ ਬਹੁਤ ਵਧਾਇਆ, ਤੁਸੀਂ ਆਪਣੀ ਮਜ਼ਦੂਰੀ ਦੇ ਹੱਕਦਾਰ ਆ। ਔਰ ਜਿਨ੍ਹਾਂ ਨੇ ਪਰਮੇਸ਼ਵਰ ਦੀ ਅਣਆਗਿਆਕਾਰੀ ਕੀਤੀ, ਮਜ਼ਦੂਰੀ ਉਹਨਾਂ ਨੂੰ ਵੀ ਮਿਲਣੀ ਆ, ਪਰ ਉਹ ਇਨਾਮ ਨਹੀਂ, ਉਹ ਸਜ਼ਾ ਆ। ਅਸੀਂ ਇਨਾਮ ਦੇ ਹੱਕਦਾਰ ਬਣਨਾ ਆ। ਹਾਲੇਲੂਇਆ।